ਅਸੀਂ ਹਾਂ ਪੰਜਾਬੀ, ਪੰਜਾਬ ਦੇ ਜਾਏ, ਅਸੀਂ ਅਣਖੀ ਹਾਂ, ਹੱਕ ਕਦੇ ਨਾ ਖਾਏ।
ਗਰਮ ਗੁਲਾਬ ਜਾਮਣਾ ਦਾ ਲੰਗਰ ਹੈ ਪੰਜਾਬ ਯੂਨੀਵਰਸਿਟੀ ਬਚਾਓ ਸੈਨੇਟ ਵੋਟਾਂ ਬਹਾਲ ਨੂੰ ਲੈ ਕੇ।
ਗੁਰੂ ਨਾਨਕ ਸਾਹਿਬ ਦਾ ਚਲਾਇਆ ਲੰਗਰ ਹੈ, ਇਸੇ ਤਰ੍ਹਾਂ ਚੱਲਦਾ ਰਹੇਗਾ।
ਜਿੱਥੇ ਵੀ ਇਹ ਜਾਣ ਪੰਜਾਬੀ ਨਵਾਂ ਪੰਜਾਬ ਵਸਾਉਂਦੇ ਨੇ।
ਜਿਵੇਂ ਮੁੰਡੇ ਦਾ ਵਿਆਹ ਨਹੀਂ ਰੱਖਿਆ ਹੁੰਦਾ ਘਰੇ, ਹਨਾ, ਉਸ ਤਰੀਕੇ ਦੇ ਨਾਲ ਸਾਰੇ ਇੰਜੋਏ ਕਰ ਰਹੇ ਨੇ।
ਚੜ੍ਹਦੀ ਕਲਾ ਵਾਲਾ ਪੰਜਾਬ ਆ। ਅਸੀਂ ਸਰੀਰਕ ਤੌਰ ਤੇ ਜ਼ਖਮੀ ਹੋ ਸਕਦੇ ਆ, ਠੀਕ ਹੈ, ਲਹੂ ਲੁਹਾਨ ਸਕਦੇ ਆ, ਮਾਨਸਿਕ ਤੌਰ ਤੇ ਸਾਨੂੰ ਸਾਡੇ ਗੁਰੂਆਂ ਨੇ ਇੱਕੋ ਉਪਦੇਸ਼ ਦਿੱਤਾ ਕਿ ਚੜ੍ਹਦੀ ਕਲਾ 'ਚ ਰਹਿਣਾ ਵਾ।
ਮੈਂ ਕਿਹਾ ਪੰਜਾਬ ਯੂਨੀਵਰਸਿਟੀ ਛੱਡੋ, ਪੰਜਾਬ ਦੇ ਕਿਸੇ ਵੀ ਕੋਨੇ ਦੇ ਵਿੱਚ ਚੱਲ ਜਾਓ, ਤੁਹਾਨੂੰ ਲੰਗਰ ਕਿਤੇ ਨਾ ਕਿਤੇ ਚੱਲਦਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਨਜ਼ਰ ਆਏਗਾ।
ਪੰਜਾਬ ਯੂਨੀਵਰਸਿਟੀ ਦੇ ਵਿੱਚ ਇਸ ਵੇਲੇ ਅਸੀਂ ਮੌਜੂਦ ਹਾਂ, ਜਿੱਥੇ ਹੁਣ ਜਿਵੇਂ ਕਿਸਾਨ ਅੰਦੋਲਨ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਲੰਗਰ ਦੇਖਣ ਨੂੰ ਮਿਲਦੇ ਸੀ, ਵੱਖ-ਵੱਖ ਜਥੇਬੰਦੀਆਂ ਉੱਥੇ ਪਹੁੰਚਦੀਆਂ ਸੀ, ਉਸੇ ਤਰੀਕੇ ਦੇ ਨਾਲ ਹੁਣ ਪੰਜਾਬ ਯੂਨੀਵਰਸਿਟੀ ਦੇ ਵਿੱਚ ਵੀ ਦੇਖਣ ਨੂੰ ਮਿਲਦਾ ਪਿਆ ਅਤੇ ਲਗਾਤਾਰ ਇੱਥੇ ਵੱਖ-ਵੱਖ ਜ- ਜਥੇਬੰਦੀਆਂ ਸਮਰਥਨ ਦੇਣ ਤਾਂ ਆ ਹੀ ਰਹੀਆਂ ਨੇ, ਪਰ ਇੱਥੇ ਵੰਨ ਸਵੰਨੇ ਲੰਗਰਾਂ ਦੀ ਸੇਵਾ ਵੀ ਅ, ਜਿਹੜੀ ਹੈ ਉਹ ਨਿਹੰਗ ਸਿੰਘਾਂ ਹੈਗੇ ਨੇ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ। ਹੁਣ ਜਿਹੜਾ ਲੰਗਰ ਲੱਗਿਆ ਹੈ, ਗੁਲਾਬ ਜਾਮਣਾ ਦਾ, ਗਰਮਾ ਗਰਮ ਗੁਲਾਬ ਜਾਮਨ ਹੈ ਅ, ਜਿਹੜੇ ਨੇ ਉਹ ਸਿੰਘ ਸਾਹਿਬ ਇੱਥੇ ਗੱਡੀ ਲੈ ਕੇ ਆਏ ਨੇ, ਉਸ ਦਾ ਲੰਗਰ ਜਿਹੜਾ ਹੈ ਇੱਥੇ ਅ, ਲਗਾ ਦਿੱਤਾ ਗਿਆ ਹੈ। ਹਾਲਾਂਕਿ ਇਸ ਤੋਂ ਪਹਿਲਾਂ ਅਸੀਂ ਤੁਹਾਨੂੰ ਦਿਖਾਇਆ ਕਿ ਕਿਵੇਂ ਡਰਾਈ ਫਰੂਟਸ ਦਾ ਵੀ ਲੰਗਰ ਜੋ ਹੈ ਇੱਥੇ ਦੇਖਣ ਨੂੰ ਮਿਲਿਆ ਤੇ ਪੀਜ਼ਾ ਤੋਂ ਲੈ ਕੇ ਹੋਰ ਅ, ਜਿਹੜੀਆਂ ਵੱਖ-ਵੱਖ ਅ, ਜਿਹੜੀਆਂ ਆਈਟਮਾਂ ਨੇ ਉਹਨਾਂ ਦਾ ਲੰਗਰ ਦੇਖਣ ਨੂੰ ਮਿਲਿਆ। ਆਪਾਂ ਅ, ਅ, ਤੁਸੀਂ ਇੱਕ ਤੋਂ ਬਾਅਦ ਇੱਕ ਇੱਥੇ ਜੋ ਲਾਈਨਾਂ ਦੇ ਵਿੱਚ ਪ੍ਰੋਪਰ ਤਰੀਕੇ ਦੇ ਨਾਲ ਲਾਈਨਾਂ ਲਗਵਾ ਕੇ ਇੱਥੇ ਜੋ ਗੁਲਾਬ ਜਾਮਨਾਂ ਦੀਆਂ ਸੇਵਾ ਜਿਹੜੀਆਂ ਨੇ ਉਹ ਅ, ਕੀਤੀਆਂ ਜਾ ਰਹੀਆਂ ਨੇ ਅਤੇ ਅ, ਜੋ ਇੱਥੇ ਪੂਰਾ ਡਿਸਪਲਿਨ ਜੋ ਹੈ, ਡਿਸਪਲਿਨ ਬਹੁਤ ਜ਼ਿਆਦਾ ਦੇਖਣ ਨੂੰ ਮਿਲਦਾ ਪਿਆ। ਹਾਲਾਂਕਿ ਅ, ਅ, ਹਲੇ ਗੱਲਬਾਤ ਕਰਾਂਗੇ ਆਪਾਂ ਤੇ ਪੁੱਛਾਂਗੇ ਬਾਈ, ਹੁਣ ਤਾਂ ਗੁਲਾਬ ਜਾਮਨਾਂ ਦਾ ਲੰਗਰ ਲਾਤਾ ਜੀ?
ਹਾਂਜੀ, ਗਰਮ ਗੁਲਾਬ ਜਾਮਣਾ ਦਾ ਲੰਗਰ ਹੈ ਪੰਜਾਬ ਯੂਨੀਵਰਸਿਟੀ ਬਚਾਓ ਸੈਨੇਟ ਵੋਟਾਂ ਬਹਾਲ ਨੂੰ ਲੈ ਕੇ। ਅਸੀਂ ਗਰਮ ਗੁਲਾਬ ਜਾਮਣਾ ਅਮਨਪ੍ਰੀਤ ਸਿੰਘ ਖਾਲਸਾ ਜੀ ਵੱਲੋਂ ਲਗਾਇਆ ਗਿਆ ਜੀ ਇਹ ਲੰਗਰ। ਅਸੀਂ ਇਹ ਮੋਹਾਲੀ ਤੋਂ ਆਏ ਹਾਂ ਬਾਈ।
ਓਕੇ।
ਹਾਂਜੀ।
ਤੇ ਡਿਸਪਲਿਨ ਜਿਸ ਹਿਸਾਬ ਨਾਲ ਸਭ ਕੁਝ,
ਇਹ ਸਟੂਡੈਂਟ ਧਰਨਾ ਹੈ ਜੀ, ਇਹ 'ਚ ਡਿਸਿਪਲਿਨ ਹੀ ਚੱਲਣਾ ਹੈ। ਅਸੀਂ ਸਟੂਡੈਂਟ ਆ, ਪੜ੍ਹਿਆ ਲਿਖਿਆ ਦਾ ਧਰਨਾ ਹੈ ਤੇ ਇਹ 'ਚ ਡਿਸਿਪਲਿਨ ਬਹੁਤ ਜ਼ਿਆਦਾ ਜ਼ਰੂਰੀ ਹੈ। ਤੁਸੀਂ ਆਲੇ ਦੁਆਲੇ ਵੀ ਦੇਖ ਸਕਦੇ ਹੋ, ਸਫਾਈ ਹੈਗੀ ਸਾਰੇ ਕਿਤੇ ਲਾਈਨ 'ਚ ਡਿਸਿਪਲਿਨ ਮਤਲਬ। ਹਾਂਜੀ ਹਾਂਜੀ।
ਸੋ ਇਸ ਪੂਰੇ ਅਗਰ ਮੋਰਚੇ ਦੇ ਵਿੱਚ ਗੱਲ ਕੀਤੀ ਜਾਵੇ ਤਾਂ ਅ, ਸਫਾਈ ਦਾ ਬਹੁਤ ਜ਼ਿਆਦਾ ਧਿਆਨ ਰੱਖਿਆ ਜਾ ਰਿਹਾ, ਭਾਵੇਂ ਜਿੱਥੇ ਲੰਗਰ ਹੁੰਦਾ ਉੱਥੇ ਸਫਾਈ ਦੀ ਗੱਲ ਹੋਵੇ, ਜਿੱਥੇ ਹੋਰ ਅ, ਕਿਤੇ ਅ, ਜਿਹੜਾ ਅ, ਲੰਗਰ ਤਰ੍ਹਾਂ ਜਿਵੇਂ ਇੱਥੇ ਚਾਹ ਦੀ ਸੇਵਾ ਹੁੰਦੀ ਹੈ, ਕੇਲਿਆਂ ਦੀ ਸੇਵਾ ਹੁੰਦੀ ਹੈ, ਹੋਰ ਵੱਖ-ਵੱਖ ਤਰ੍ਹਾਂ ਦੇ ਲੰਗਰ ਲੱਗਦੇ ਨੇ, ਹਰ ਪਾਸੇ ਪ੍ਰੋਪਰ ਜਿਹੜੀ ਸਫਾਈ ਹੈ ਉਸ ਦਾ ਧਿਆਨ ਵੀ ਰੱਖਿਆ ਜਾਂਦਾ। ਸਿੰਘ ਸਾਹਿਬ ਹੈਗੇ ਨੇ। ਸਿੰਘ ਸਾਹਿਬ, ਕਿਸਾਨ ਅੰਦੋਲਨ ਦੇ ਵਿੱਚ ਜਿਵੇਂ ਚੱਲਦਾ ਸੀ, ਹੁਣ ਪੰਜਾਬ ਯੂਨੀਵਰਸਿਟੀ ਦੇ ਵਿੱਚ ਵੀ ਉਹੀ ਰੰਗ ਦੇਖਣ ਨੂੰ ਮਿਲ ਰਹੇ ਨੇ।
ਜੀ ਬਿਲਕੁਲ, ਕਿਉਂਕਿ ਜਿਹੜੇ ਬੱਚੇ ਵਿਦਿਆਰਥੀ ਤੇ ਪੜ੍ਹ ਰਹੇ ਆ, ਇਹ ਕਿਸਾਨੀ ਨਾਲ ਸੰਬੰਧਿਤ ਹੀ ਤਾਂ ਹੈਗੇ ਆ, ਉਹਨਾਂ ਦੇ ਤੇ ਪੁੱਤ, ਉਹਨਾਂ ਦੀਆਂ ਧੀਆਂ, ਉਹਨਾਂ ਦੇ ਬੱਚੇ।
ਲਾਈਨ ਬਣਾ ਕੇ
ਕਿਉਂਕਿ ਇਹ ਇਹੀ ਤਾਂ ਮੁੱਦਾ ਹੈ ਨਾ ਵੀ ਜੇ ਪੰਜਾਬ ਯੂਨੀਵਰਸਿਟੀ ਨੂੰ ਆਪਣੇ ਕਬਜ਼ੇ 'ਚ ਕਰ ਲਿਆ ਤਾਂ ਜਿਹੜਾ ਇਹ ਇੱਦਾਂ ਲੰਗਰ ਚੱਲ ਰਿਹਾ, ਇਹਨਾਂ ਬੱਚਿਆਂ ਦੀ ਤੁਸੀਂ ਦੇਖੋ ਕਿੰਨੀ ਸੈਂਸ ਵਾ ਔਰ ਤਰਤੀਬ ਹੈ, ਲਿਆਕਤ ਹੈ।
ਲਾਈਨ ਬਣਾ ਲਓ ਭੈਣ ਜੀ, ਲਾਈਨ ਬਣਾ ਲਓ, ਲਾਈਨ
ਤਾਂ ਜਦੋਂ ਇਹ ਤਰਤੀਬ ਲਿਆਕਤ ਹੈ ਤਾਂ ਤਾਂ ਹੀ ਡਿਸਪਲਿਨ ਮੇਨਟੇਨ ਕੀਤਾ ਹੋਇਆ। ਤੇ ਤੁਸੀਂ ਦੇਖੋ ਵੀ ਕੋਈ ਹਫੜਾ ਤਫੜੀ ਨਹੀਂ ਹੈ, ਕੋਈ ਧੱਕਾ ਮੁੱਕੀ ਨਹੀਂ ਹੈ, ਤੇ ਇਹ ਚੜ੍ਹਦੀ ਕਲਾ ਇਸੇ ਕਰਕੇ ਪੰਜਾਬ ਦੀ ਹੈ। ਤੇ ਮੈਂ ਰਾਤ ਵੀ ਜੋ ਇੱਕ ਗਾਣਾ ਲਿਖਿਆ ਸੀਗਾ ਪੀਯੂ ਦੇ ਉੱਪਰ, ਤੇ ਉਹਦੀਆਂ ਦੋ ਲਾਈਨਾਂ ਤੁਹਾਡੇ ਨਾਲ ਸਾਂਝੀਆਂ ਕਰਾਂ। ਅਸੀਂ ਹਾਂ ਪੰਜਾਬੀ ਪੰਜਾਬ ਦੇ ਜਾਏ, ਅਸੀਂ ਅਣਖੀ ਹਾਂ ਹੱਕ ਕਦੇ ਨਾ ਖਾਏ। ਅਸੀਂ ਹਾਂ ਪੰਜਾਬੀ ਪੰਜਾਬ ਦੇ ਜਾਏ, ਅਸੀਂ ਅਣਖੀ ਹਾਂ ਹੱਕ ਕਦੇ ਨਾ ਖਾਏ। ਤੂੰ ਸਾਡੇ ਹੱਕ ਨੂੰ ਖੋਣਾ ਚਾਹੇ, ਪੰਜਾਬ ਤੇ ਕਾਬਜ਼ ਹੋਣਾ ਚਾਹੇ। ਸਾਡੇ ਵਿੱਚ ਜੋਸ਼ ਵੇਖ ਰਹੇ ਹੋ ਨਾ ਤੁਸੀਂ, ਸਾਡੇ ਵਿੱਚ ਜੋਸ਼ ਉਹ ਵੀ ਬੇਹਿਸਾਬ ਹੈ। ਪੀਯੂ ਸਾਡੀ ਮਾਂ ਹੈ, ਪੀਯੂ ਸਾਡਾ ਬਾਪ ਹੈ, ਪੀਯੂ ਸਾਥੋਂ ਖੋ ਲਵੇ ਤੇਰੀ ਕੀ ਔਕਾਤ ਹੈ। ਇਹ ਇਹਦੇ ਨਾਲ ਹੀ ਅਸੀਂ ਇਹ ਵੀ ਦੱਸਣਾ ਚਾਹੁੰਦੇ ਹਾਂ, ਇਹ ਸਾਡੇ ਬੱਚੇ ਜਿਹੜੇ ਨੇ, ਨੌਜਵਾਨ ਨੇ, ਯੂਥ ਹੈ, ਇਹ ਸਮਝ ਚੁੱਕਿਆ ਵਾ। ਇਹ ਤੁਹਾਡੇ ਝਾਂਸਿਆਂ ਵਿੱਚ, ਤੁਹਾਡੇ ਭਰਮਾਂ 'ਚ, ਤੁਹਾਡੇ ਭੁਲੇਖਿਆਂ 'ਚ ਜੋ ਤੁਸੀਂ ਪਾਉਣਾ ਚਾਹੁੰਦੇ ਹੋ, ਇਹਨਾਂ ਨੂੰ ਵਰਗਲਾਉਣਾ ਚਾਹੁੰਦੇ ਹੋ, ਕਦੀ ਨਹੀਂ ਆ ਸਕਦੇ। ਔਰ ਜਿਵੇਂ ਹੀ ਤੁਸੀਂ ਇਹਨਾਂ ਦੇ ਸਾਹਮਣੇ ਕੋਈ ਸਵਾਲ ਕਰੋਗੇ ਤੇ ਇਹ ਉਲਟਾ ਤੁਹਾਨੂੰ ਸਵਾਲ ਕਰਨ ਵਾਸਤੇ ਖੜੇ ਨੇ ਤੁਹਾਡੇ ਸਾਹਮਣੇ ਹੌਸਲੇ ਨਾਲ। ਔਰ ਬੁਲੰਦ ਹੌਸਲਾ ਤੁਸੀਂ ਵੇਖ ਸਕਦੇ ਹੋ ਵੀ ਇੱਥੇ ਆ ਤੇ ਤੁਸੀਂ ਹੁਣ ਇੱਕ ਲੰਗਰ ਦੇਖਿਆ ਨਾ, ਇੱਥੇ ਤਾਂ ਪਤਾ ਨਹੀਂ ਕਿੰਨੇ ਲੰਗਰ ਇਸ ਤਰ੍ਹਾਂ, ਪਤਾ ਨਹੀਂ ਕਿੱਦੋਂ ਜਿੱਦਣ ਦਾ ਧਰਨਾ ਚੱਲਿਆ ਉਦੋਂ ਦੇ ਲੰਗਰ ਚੱਲ ਹੀ ਰਹੇ ਆ ਔਰ ਚੱਲਦੇ ਰਹਿਣਗੇ, ਕਦੀ ਖਤਮ ਨਹੀਂ ਹੋ ਸਕਦੇ। ਗੁਰੂ ਨਾਨਕ ਸਾਹਿਬ ਦਾ ਚਲਾਇਆ ਲੰਗਰ ਹੈ, ਇਸੇ ਤਰ੍ਹਾਂ ਚੱਲਦਾ ਰਹੇਗਾ। ਇਸੇ ਤਰ੍ਹਾਂ ਗੁਰੂ ਕੇ ਸਿੰਘ ਜਦੋਂ ਤੱਕ ਇਹਨਾਂ ਨੂੰ ਹੱਕ ਨਹੀਂ ਮਿਲਦੇ ਨਾ, ਤੇ ਹੱਕ ਵਾਸਤੇ ਉਦੋਂ ਤੱਕ ਇਹ ਸਾਡੇ ਨੌਜਵਾਨ ਬੱਚੇ, ਅਸੀਂ ਜਿਹੜੇ ਹਾਂ ਇਹਨਾਂ ਨਾਲ ਬੱਚਿਆਂ ਨਾਲ ਸਾਥ ਦਿੰਦੇ ਹੋਏ, ਇਹ ਇਸੇ ਤਰ੍ਹਾਂ ਲੜਦੇ ਰਹਿਣਗੇ ਜੀ।
ਪੰਜਾਬੀਆਂ ਦੀ ਇਹੀ ਇੱਕ ਖਾਸੀਅਤ ਹੈ ਕਿ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿੰਦੇ ਨੇ। ਜਿਸ ਹਿਸਾਬ ਨਾਲ ਹੁਣ ਜਿਵੇਂ ਇਹ ਮੋਰਚਾ ਨਿਰੰਤਰ ਵੱਧਦਾ ਜਾ ਰਿਹਾ ਹੈ, ਰੋਜ਼ ਰਾਤਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਠੰਡ ਵੱਧਦੀ ਜਾ ਰਹੀ ਹੈ, ਉਵੇਂ ਇਹ ਮੋਰਚਾ ਵੀ ਵੱਧਦਾ ਜਾ ਰਿਹਾ ਹੈ। ਕੀ ਮੰਨਦੇ ਹੋ, ਹੋਰ ਜਿਸ ਤਰੀਕੇ ਦੇ ਨਾਲ ਹੋਰ ਵੀ ਰੰਗ ਦੇਖਣ ਨੂੰ ਮਿਲਣਗੇ ਇਸ ਮੋਰਚੇ ਦੇ ਵਿੱਚ?
ਜਿੱਥੇ ਵੀ ਇਹ ਜਾਣ ਪੰਜਾਬੀ ਨਵਾਂ ਪੰਜਾਬ ਵਸਾਉਂਦੇ ਨੇ। ਸਾਡਾ ਜਿਹੜਾ ਭਰਾ ਵਾ ਮੋਨੂ ਗੁੱਜਰ, ਮੈਂ ਤੇ ਉਹਦਾ ਧੰਨਵਾਦ ਕਰਦਾ, ਸਾਡੇ ਨਾਲ ਹੀ ਖੜਾ। ਵੇਖੋ ਕਿ ਵੇਖੋ ਸਾਡਾ ਇੱਥੇ ਮਕਸਦ ਕੀ ਆ ਕਿ ਪ੍ਰਬੰਧ ਨੂੰ ਅਸਲ ਰੂਪ ਦੇਣਾ, ਤੇ ਪ੍ਰਬੰਧ ਚਾਹੇ ਉਹ ਪਾਣੀ ਪਿਉਣ ਤੋਂ ਲੈ ਕੇ ਤੇ ਇੱਕ ਚਾਹੇ ਸਮਾਜ ਸਿਰਜਣ ਦੀ ਗੱਲ ਹੋਵੇ, ਉਹਦੇ ਵਿੱਚ ਇਹ ਸਾਡਾ ਭਰਾ ਮੋਨੂ ਗੁੱਜਰ ਬਹੁਤ ਵੱਡੀ ਇੱਕ ਮਿਸਾਲ ਆ। ਜਿੱਥੇ ਅਸੀਂ ਸਾਰੇ ਲੱਗੇ ਆ ਡੇ ਵਨ ਤੋਂ, ਲੰਗਰ ਦੀ ਮੈਨੇਜਮੈਂਟ ਹੋਵੇ, ਮੋਰਚੇ ਦੀ ਮੈਨੇਜਮੈਂਟ ਹੋਵੇ, ਜਾਣ ਆਉਣ ਤੋਂ ਲੈ ਕੇ ਸਵੇਰ ਤੋਂ ਸ਼ਾਮ ਤੱਕ। ਸੋ ਉਸ ਪ੍ਰਬੰਧ ਦੇ ਵਿੱਚ ਇਹ ਅੱਜ ਚੌਵੀ ਨਵੰਬਰ ਦੋ ਹਜ਼ਾਰ ਪੱਚੀ ਤੇਈਵੇਂ ਦਿਨ 'ਚ ਜਿਹੜਾ ਇਹ ਮੋਰਚਾ ਦਾਖਲ ਹੋਇਆ, ਉਹਦੇ ਚੱਲਦਿਆਂ ਹੀ ਬਾਬਾ ਅਮਨਪ੍ਰੀਤ ਸਿੰਘ ਖਾਲਸਾ ਜੀ ਅੱਜ ਉਹ ਗੁਲਾਬ ਜਾਮਣਾਂ ਦਾ ਜਿਹੜਾ ਉਹ ਇੱਕ ਸਹਿਯੋਗ ਕਰਨ ਆਏ ਆ ਸਾਡੇ ਨਾਲ ਭੈਣ ਭਰਾਵਾਂ ਵਾਸਤੇ ਜਿਹੜੇ ਇਹ ਜੰਗ ਲੜ ਰਹੇ ਆ, ਕਿਉਂਕਿ ਇਹ ਜੰਗ ਜਿਹੜੀ ਆ ਜਿੱਥੇ ਜੋਸ਼ ਹੋਸ਼ ਉੱਥੇ ਲੰਗਰ ਜਿਹੜੇ ਸਾਡੇ ਗੁਰੂ ਸਾਹਿਬਾਨਾਂ ਨੇ ਚਲਾਏ ਆ ਉਹ ਵੱਖ-ਵੱਖ ਤਰ੍ਹਾਂ ਦੇ, ਕੋਈ ਭੈਣ ਭਰਾ ਪੀਜ਼ੇ, ਕੋਈ ਬਰਗਰ, ਕੋਈ ਖੀਰ, ਮੈਂ ਕਹਿੰਦਾ ਜੀ ਤੁਹਾਨੂੰ ਦੱਸਾਂ, ਜਿੱਥੇ ਵੀ ਇਹ ਜਾਣ ਪੰਜਾਬੀ ਨਵਾਂ ਪੰਜਾਬ ਵਸਾਉਂਦੇ, ਚੜ੍ਹਦੀ ਕਲਾ ਵਾਲਾ ਪੰਜਾਬ ਆ।
ਕਮੀ ਨਹੀਂ ਕੋਈ ਰਹਿਣ ਦੇਣੀ।
ਅਸੀਂ ਸਰੀਰਕ ਤੌਰ ਤੇ ਜ਼ਖਮੀ ਹੋ ਸਕਦੇ ਹਾਂ, ਠੀਕ ਆ, ਲਹੂ ਲੁਹਾਨ ਸਕਦੇ ਹਾਂ, ਮਾਨਸਿਕ ਤੌਰ ਤੇ ਸਾਨੂੰ ਸਾਡੇ ਗੁਰੂਆਂ ਨੇ ਇੱਕੋ ਉਪਦੇਸ਼ ਦਿੱਤਾ ਕਿ ਚੜ੍ਹਦੀ ਕਲਾ 'ਚ ਰਹਿਣਾ ਵਾ, ਠੀਕ ਆ ਜੀ। ਸੋ ਤੇਰਾ ਭਾਣਾ ਮੀਠਾ ਲਾਗੇ ਸਵਾ ਲੱਖ ਸੇਕ ਲੜੂ, ਇਹ ਆ ਸਾਡੀ ਜਿਹੜੀ ਗੁਰਬਾਣੀ ਦੇ ਸਾਡੇ ਗੁਰੂਆਂ ਦੇ ਉਪਦੇਸ਼ ਆਹ ਆ। ਵੇਖੋ ਸਾਡੀ ਨੌਜਵਾਨੀ, ਕਿਸੇ ਨੂੰ ਕੋਈ ਅਪੀਲ ਨਹੀਂ ਆ, ਕੋਈ ਬੇਨਤੀ ਨਹੀਂ, ਕੋਈ ਫੰਡ ਨਹੀਂ, ਕੋਈ ਰਸੀਦ ਨਹੀਂ, ਕੋਈ ਕਿਊ ਆਰ ਨਹੀਂ, ਆਪ ਮੁਹਾਰੇ ਆ, ਠੀਕ ਆ ਜੀ। ਸੋ ਇਹ ਚੜ੍ਹਦੀ ਕਲਾ ਵਾਲਾ ਪੰਜਾਬ, ਇਹ ਚੜ੍ਹਦੀ ਕਲਾ ਵਾਲੀ ਸੋਚ ਆ। ਜਦੋਂ ਸਾਡੇ ਲੋਕ ਜਿਹੜੇ ਇਹਨਾਂ ਚੀਜ਼ਾਂ ਨੂੰ ਵੇਖਦੇ ਜਾਂ ਸਾਡੇ ਵਿਰੋਧੀ ਆ, ਉਹਨਾਂ ਕੋਲ ਇਹੋ ਹੀ ਗੱਲਾਂ ਰਹਿ ਜਾਂਦੀਆਂ, ਯਾਰ ਇਹ ਪੀਜੇ ਲੋਕ ਖਾਂਦੇ ਆ, ਇਹ ਬਰਗਰ ਖਾਂਦੇ ਆ, ਤੇ ਖਾਣ ਵਾਲੀ ਚੀਜ਼ ਨੂੰ ਡਰਾਈ ਫਰੂਟ ਖਾਣ ਵਾਸਤੇ ਹੁੰਦਾ ਨਾ, ਤੇ ਖਾਂਦੇ ਹੀ ਆ, ਹੋਰ ਕੀ ਕਰਦੇ ਆ। ਸੋ ਇਹ ਚੀਜ਼ ਇਹ ਵੇਖੋ, ਇਹ ਸਾਡੇ ਜਿਹੜੇ ਭੈਣ ਭਰਾ ਕਿਰਤ ਕਮਾਈ ਕਰਦੇ ਆ, ਹੁਣ ਆ ਵਕੀਲ ਸਾਹਿਬ ਆਏ ਆ, ਠੀਕ ਆ ਜੀ, ਇਹ ਆਪਣਾ ਸਹਿਯੋਗ ਕਰਨ ਆਏ ਆ, ਆਪਣੀ ਪ੍ਰੈਕਟਿਸ ਕਰਕੇ ਟੈਸਟ ਦੇ ਕੇ ਸੇਵਾ ਵੀ ਕਰਦੇ, ਹਰ ਪ੍ਰਕਾਰ ਦਾ ਸਹਿਯੋਗ ਪਾਉਂਦੇ ਆ। ਸੋ ਇਹ ਆਪ ਮੁਹਾਰੇ ਆ, ਕਿਸੇ ਨੂੰ ਕੋਈ ਬੇਨਤੀ ਨਹੀਂ, ਕੋਈ ਅਪੀਲ ਨਹੀਂ ਆ।
ਸੋ ਇਹ ਚੜ੍ਹਦੀ ਕਲਾ ਵਾਲਾ ਪੰਜਾਬ ਹੈ ਜੋ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਿਹਾ ਤੇ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹੂਗਾ ਵੀ। ਮਹਿਲਾ ਤਾਂ ਮੈਮ ਤੁਹਾਡਾ ਕੀ ਐਕਸਪੀਰੀਅੰਸ ਹੈ ਜਿਸ ਤਰੀਕੇ ਦੇ ਨਾਲ ਇਹ ਮੋਰਚਾ ਚੱਲ ਰਿਹਾ, ਅੱਜ ਤੇਈ ਚੌਵੀ ਦਿਨ ਹੋ ਗਏ ਇਹਨੂੰ ਨਿਰੰਤਰ ਚੱਲਦੇ ਨੂੰ, ਕੀ ਐਕਸਪੀਰੀਅੰਸ ਲੱਗਦਾ ਤੁਹਾਨੂੰ?
ਦੇਖੋ, ਜਿਸ ਤਰੀਕੇ ਨਾਲ ਚੱਲ ਰਿਹਾ, ਸਾਨੂੰ ਲੱਗ ਰਿਹਾ ਆਉਣ ਵਾਲੇ ਟਾਈਮ ਦੇ ਵਿੱਚ ਫਤਿਹ ਹੀ ਆ। ਬਾਕੀ ਦੇਖੋ, ਯੂਥ ਇਕੱਠਾ ਹੋਇਆ, ਯੂਥ ਦੇ ਨਾਲ ਨਾਲ ਸਾਡੇ ਇੱਥੇ ਬਾਕੀ ਸਾਡੇ ਬਜ਼ੁਰਗ ਵੀ ਇਕੱਠੇ ਨੇ, ਸਾਰੇ ਪਾਸੇ ਮਤਲਬ ਸਾਰੇ ਯੋਗਦਾਨ ਦੇ ਰਹੇ ਨੇ ਤੇ ਮਤਲਬ ਇਦਾਂ ਹੀ ਚੱਲਦਾ ਰਹੇਗਾ ਜਦੋਂ ਤੱਕ ਜਿੱਤ ਨਹੀਂ ਹੁੰਦੀ।
ਇਹ ਯੂਐਸਪੀ ਹੈ ਪੰਜਾਬੀਆਂ ਦੀ, ਵੱਖ-ਵੱਖ ਲੰਗਰ ਇੱਥੇ ਦੇਖਣ ਨੂੰ ਮਿਲ ਰਹੇ ਨੇ, ਖਾਣ ਨੂੰ ਮਿਲ ਰਹੇ ਨੇ।
ਮੈਂ ਕਿਹਾ ਪੰਜਾਬ ਯੂਨੀਵਰਸਿਟੀ ਛੱਡੋ, ਪੰਜਾਬ ਦੇ ਕਿਸੇ ਵੀ ਕੋਰਨੇ ਦੇ ਵਿੱਚ ਚੱਲ ਜਾਓ, ਤੁਹਾਨੂੰ ਲੰਗਰ ਕਿਤੇ ਨਾ ਕਿਤੇ ਚੱਲਦਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਨਜ਼ਰ ਆਏਗਾ। ਤੇ ਜਦੋਂ ਪੰਜਾਬ ਦੀ ਧਰਤੀ ਹੈ ਤਾਂ ਲੰਗਰ ਦਾ ਮੁੱਕਣਾ ਨਹੀਂ, ਬਾਬੇ ਨਾਨਕ ਦਾ ਸ਼ੁਰੂ ਕੀਤਾ ਹੋਇਆ ਵੀਹ ਰੁਪਏ ਵਾਲਾ ਲੰਗਰ ਹੈ।
ਜਿਹੜੇ ਪੰਜਾਬ ਤੋਂ ਜਿਹੜੇ ਪੰਜਾਬ ਤੋਂ ਬਾਹਰ ਰਹਿੰਦੇ ਨੇ ਉਹਨਾਂ ਵਾਸਤੇ ਇਹ ਬੜਾ ਹੈਰਾਨੀ ਹੈਰਾਨ ਹੁੰਦੀ ਨੇ ਇਹ ਚੀਜ਼ਾਂ ਦੇਖ ਕੇ ਵੀ ਯਾਰ ਇਹਦਾ ਡਰਾਈ ਫਰੂਟ ਵੀ ਖਾਈ ਜਾਂਦੇ ਲੰਗਰਾਂ 'ਚ, ਇਹ ਗੁਲਾਬ ਜਾਮਣਾ ਵੀ ਖਾਈ ਜਾਂਦੇ, ਪੀਜ਼ੇ ਵੀ ਖਾਈ ਜਾਂਦੇ।
ਉਹ ਕਹਿੰਦੇ ਨੇ ਨਾ, ਇੱਕ ਮੈਂ ਸੁਣਿਆ ਸੀ ਕਹਿੰਦੇ ਬਾਬਾ ਨਾਨਕ ਨੇ ਜਿਹੜਾ ਲੰਗਰ ਸ਼ੁਰੂ ਕੀਤਾ ਸੀ ਦਾਲ ਫੁਲਕਿਆਂ ਵਾਲਾ, ਗੱਲ ਦਾਲ ਫੁਲਕਿਆਂ ਤੋਂ ਸ਼ੁਰੂ ਹੋਈ ਸੀ, ਲੇਕਿਨ ਆਧੁਨਿਕ ਹੈ, ਜਿੱਦਾਂ ਜਿੱਦਾਂ ਟਾਈਮ ਚੱਲ ਰਿਹਾ ਉਹਦੇ ਅਕੋਰਡਿੰਗਲੀ ਲੋਕਾਂ ਦਾ ਖਾਣ ਪੀਣ ਦਾ ਢੰਗ ਬਦਲ ਰਿਹਾ, ਤਾਂ ਜਿਹੜੀ ਚੀਜ਼ ਲੋਕੀ ਪਸੰਦ ਕਰਦੇ ਆ, ਸਾਡੇ ਸਰਦਾਰ ਸਾਹਿਬ ਕਹਿੰਦੇ ਸਾਰੇ ਲੰਗਰ ਲਾ ਦਿਓ ਚੱਕ ਕੇ, ਚਲੋ ਬੱਚਿਆਂ ਨੇ ਇਹ ਖਾਣਾ ਇਹ ਲਾ ਦਿਓ।
ਹਾਂਜੀ, ਠੀਕ ਹੈ।
ਤੁਸੀਂ ਕੀ ਕਹਿਣਾ ਚਾਹੋਗੇ? ਹੁਣ ਤੇ ਅ, ਗੁਲਾਬ ਜਾਮਣਾ ਦਾ ਲੰਗਰ ਲੱਗ ਗਿਆ ਜੀ।
ਇਹ ਪਹਿਲਾਂ ਤਾਂ ਜੀ ਸ- ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਇਹ ਤਾਂ ਵਾਹਿਗੁਰੂ ਜੀ ਦੀ ਮਿਹਰ ਹੈ, ਲ- ਇਹ ਸਾਡੇ ਗੁਰੂ ਨਾਨਕ ਦਾ ਲੰਗਰ ਹੈ। ਇਹ ਦਿਨ ਪਰ ਦਿਨ, ਦਿਨ ਚੌਗਣੀ ਤੇ ਕ- ਕਵਾਂਗੇ ਵੀ ਤ- ਦਿਨ ਪਰ ਦਿਨ ਮਾਡਰਨਾਈਜੇਸ਼ਨ ਦੇ ਹਿਸਾਬ ਨਾਲ ਬਹੁਤ ਹੀ ਗੁਰੂ ਜੀ ਦਾ ਲੰਗਰ ਜਿਹੜਾ ਹੈਗਾ ਪੂਰੀ ਆ, ਮਤਲਬ ਕਿ ਮਿਹਰ ਹੈ, ਬਾਬੇ ਦੀ ਮਿਹਰ ਹੈ।
ਦਿਨ ਦੁੱਗਣੀ ਰਾਤ। ਬੀਇੰਗ ਏ ਐਡਵੋਕੇਟ ਤੁਹਾਨੂੰ ਕੀ ਲੱਗਦਾ ਹੈ, ਅ, ਕੀ ਹੁਣ ਸਿਚੁਏਸ਼ਨ ਜਿਸ ਤਰੀਕੇ ਦੇ ਨਾਲ ਤੁਸੀਂ ਰੋਜ਼ ਇੱਥੇ ਆ ਰਹੇ ਹੋ, ਕੀ ਸਿਚੁਏਸ਼ਨ ਚੱਲਦੀ ਪਈ ਹੈ, ਲੱਗਦਾ ਹੈ ਕਿ ਜਲਦੀ ਇਸ ਦਾ ਕੋਈ ਹੱਲ ਹੋਊਗਾ?
ਹਾਂਜੀ ਹਾਂਜੀ ਬਿਲਕੁਲ, ਮੋਰਚਾ ਪੂਰੇ ਚੜ੍ਹਦੀ ਕਲਾ 'ਚ ਚੱਲਦਾ ਪਿਆ ਤੇ ਸਾਨੂੰ ਉਮੀਦ ਹੈ ਕਿ ਜਲਦੀ ਫਤਿਹ ਹੋ ਜਾਏਗਾ ਮੋਰਚਾ ਸਾਡਾ।
ਬਾਕੀ ਜੇ ਹੱਲ ਨਹੀਂ ਵੀ ਹੋਇਆ ਤਾਂ ਕੱਢ ਲੈਣਗੇ, ਪੰਜਾਬੀ ਨੇ ਹੱਲ ਕੱਢਣਾ ਜਾਣਦੇ ਨੇ।
ਹਾਂ ਬਿਲਕੁਲ, ਹਾਂ ਬਿਲਕੁਲ, ਹੱਲ ਹੱਲ ਤਾਂ ਅ, ਕੱਢਣ ਵਾਸਤੇ ਹੀ ਇੱਥੇ ਬ- ਇੰਨੀ ਦੇਰ ਤੋਂ ਬੈਠੇ ਹੋਏ ਨੇ ਤੇ ਲੱਗਦਾ ਕਿ ਜਿੰਨੀ ਦੇਰ ਮੰਨਦੇ ਨਹੀਂ ਉਦੋਂ ਉਨੀ ਦੇਰ ਤੱਕ ਇਹ ਇੱਥੋਂ ਹਟਦੇ ਵੀ ਨਹੀਂ।
ਹੱਲ ਤਾਂ ਚਲੋ ਨਿਕਲ ਹੀ ਜਾਣਾ। ਆਹ ਜਿਹੜਾ ਰੌਣਕ ਮੇਲਾ ਹੈ, ਜਿਵੇਂ ਮੁੰਡੇ ਦਾ ਵਿਆਹ ਨਹੀਂ ਰੱਖਿਆ ਹੁੰਦਾ ਘਰੇ, ਹਨਾ, ਉਸ ਤਰੀਕੇ ਦੇ ਨਾਲ ਸਾਰੇ ਇੰਜੋਏ ਕਰ ਰਹੇ ਨੇ ਬਸ।
ਸੋ ਇਹ ਤਸਵੀਰਾਂ ਨੇ ਪੰਜਾਬ ਯੂਨੀਵਰਸਿਟੀ ਦੀਆਂ। ਇੱਥੋਂ ਦੀਆਂ ਸਾਰੀਆਂ ਅਪਡੇਟਸ ਅਸੀਂ ਤੁਹਾਨੂੰ ਇੱਥੋਂ ਰੂਬਰੂ ਕਰਵਾਉਂਦੇ ਰਵਾਂਗੇ, ਪਹੁੰਚਾਉਂਦੇ ਰਵਾਂਗੇ। ਤੁਸੀਂ ਅ, ਜੇ ਹੁਣ ਸਾਡਾ ਚੈਨਲ ਸਬਸਕ੍ਰਾਈਬਸ ਹੱਲੇ ਨਹੀਂ ਕੀਤਾ ਤੇ ਉਹਨੂੰ ਸਬਸਕ੍ਰਾਈਬ ਕਰ ਲਓ ਤੇ ਪੰਜਾਬ ਯੂਨੀਵਰਸਿਟੀ ਤੋਂ ਤੁਹਾਨੂੰ ਸਾਰੀਆਂ ਅਪਡੇਟਸ ਅਸੀਂ ਮੁਹੱਈਆ ਕਰਵਾਉਂਦੇ ਰਵਾਂਗੇ। ਧੰਨਵਾਦ।